ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਇਸੇ ਬਾਗ 'ਚ ਹੀ ਆਪਾਂ ਪਹਿਲਾਂ ਅੱਜ ਤੋਂ ਤੁਹਾਨੂੰ ਜੋ ਔਲਿਆਂ ਦਾ ਬੂਟਾ ਦਿਖਾਇਆ ਸੀ, ਤੇ ਇਸੇ ਬਾਗ 'ਚ ਹੀ ਅੱਜ ਆਪਾਂ ਅੰਬਾਂ ਦਾ ਬੂਟਾ ਦਿਖਾਉਣੇ ਆ। ਤੇ ਬਾਈ ਗੁਰਮੀਤ ਜੀ ਤੋਂ ਪੁੱਛਾਂਗੇ ਵੀ ਕਿੰਨੇ ਕੁ ਅੰਬ ਹੋ ਜਾਂਦੇ ਆ ਤੇ ਕਿੰਨੇ ਕੁ ਲੱਥਦੇ ਆ। ਬਾਈ ਜੀ, ਆ ਮਾੜਾ ਜਿਹਾ ਉਹ ਲਓ ਬਾਈ, ਹੁਣ ਅੰਬ ਦੱਸੂਗਾ ਬਾਈ ਗੁਰਮੀਤ। ਤੇ ਆਹ ਏਡੇ ਏਡੇ ਅੰਬ ਲੱਗੇ ਆ, ਵੇਖੋ ਬਾਈ, ਇਹ ਦੇਖ ਸਕਦੇ ਹੋ ਤੁਸੀਂ ਅੰਬ। ਤੇ ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਚਾਲ ਹੈ ਜੀ?
ਠੀਕ ਹੈ ਜੀ।
ਜੀ। ਤੇ ਬਾਈ ਜੀ ਅੰਬ, ਤੇ ਹਾਂਜੀ ਬਾਈ ਜੀ, ਇਹ ਕਿਹੜੇ ਅੰਬ ਵੱਜਦੇ, ਕਿਹੜੇ ਅੰਬਾਂ ਦਾ ਬੂਟਾ ਵੱਜਦਾ ਇਹ ਜੋ?
ਖਾਣ ਵਾਲੇ ਅੰਬ ਆ ਜੀ।
ਠੀਕ ਹੈ, ਚੂਸਾ ਅੰਬ।
ਹਾਂ ਜੀ।
ਠੀਕ ਹੈ, ਚੂਸਾ ਅੰਬ ਆ ਬਾਈ, ਵਿਖਾਈ ਮਾੜਾ ਜਿਹਾ ਫੜ ਕੇ। ਲਓ ਜੀ, ਵੇਖੋ ਮਿੱਤਰੋ, ਚੂਸਾ ਅੰਬ। ਤੇ ਬਾਈ ਨੇ ਬਾਗ 'ਚ ਜੋ ਇਹ ਬੂਟੇ ਤਿਆਰ ਕੀਤੇ ਹੋਏ ਆ। ਤੇ ਇਹ ਬਾਈ ਜੀ ਅੰਬ ਕਿੰਨੇ ਕੁ ਹੋ ਜਾਂਦੇ ਆ ਇਹ? ਇੱਕ ਬੂਟੇ ਤੋਂ ਤਕਰੀਬਨ ਕਿੰਨੇ ਕੁ ਲੱਥ ਜਾਂਦੇ ਆ?
ਇਹ ਬੂਟਾ ਜੀ ਛੋਟਾ ਹੀ ਹੈ, ਮੰਨ ਕੇ ਚੱਲ ਇਹ 'ਚ 1.5 ਕੁਇੰਟਲ ਹੋਣੇ ਆ ਹਰੇ।
ਅੱਛਾ, 1.5 ਕੁਇੰਟਲ ਐਨ ਅੰਬ ਤਿਆਰ ਪਰ ਤਿਆਰ ਮਿਲਦੇ ਆ।
ਤਿਆਰ ਮਿਲਦੇ।
ਠੀਕ ਹੈ, ਕਿੰਨੇ ਟਾਈਮ ਤੋਂ ਇਹਨੂੰ ਫਲ ਲੱਗਦਾ ਹੈ?
ਇਹਨੂੰ 7 ਸਾਲਾਂ ਤੋਂ ਲੱਗਦਾ।
ਠੀਕ ਹੈ, ਇਹਨੂੰ 7 ਸਾਲਾਂ ਤੋਂ ਲੱਗਦਾ, ਸਾਲ 'ਚ ਕਿੰਨੇ ਵਾਰੀ ਲੱਗਦਾ?
ਇੱਕ ਵਾਰੀ ਲੱਗਦਾ ਸਾਲ 'ਚ।
ਠੀਕ ਹੈ, ਇਹ ਇੱਕ ਵਾਰੀ ਲੱਗਦਾ।
ਇੱਕ ਵਾਰੀ ਲੱਗਦਾ।
ਲਓ ਵੀ, 1.5 ਕੁਇੰਟਲ ਵਾਲਾ ਬੂਟਾ ਜੋ ਬਾਈ ਗੁਰਮੀਤ ਨੇ ਵਿਖਾਇਆ ਤੁਹਾਨੂੰ। ਤੇ ਅੰਬ ਤੁਹਾਨੂੰ ਹੋਰ ਵੀ ਪਰਲੇ ਪਾਸੇ ਵਿਖਾਉਣੇ ਆਪਾਂ, ਵੇਖੋ ਅੰਬ ਅੰਬ।
ਹਾਂ ਹਾਂਜੀ।